ਚੋਣਾਂ ਕਰਵਾਉਣ ਦਾ ਫੈਸਲਾ ਕੀਤਾ ਹੈ। ਸਰਕਾਰ ਦੇ ਵੱਲੋਂ ਚੋਣਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਸੋ ਚੋਣਾਂ ਵੀਹ ਅਕਤੂਬਰ ਤੋਂ ਪਹਿਲਾਂ ਕਰਵਾਈਆਂ ਜਾਣਗੀਆਂ। ਪੰਚਾਇਤੀ ਰਾਜ ਦੇ ਵਿਭਾਗ ਇਹ ਨੋਟੀਫਿਕੇਸ਼ਨ ਰਾਜ ਚੋਣ ਕਮਿਸ਼ਨ ਨੂੰ ਭੇਜੇਗਾ। ਚੋਣ ਕਮਿਸ਼ਨ ਉਸ ਅਨੁਸਾਰ ਪੰਚਾਇਤੀ ਚੋਣਾਂ ਦਾ ਸ਼ੈਡਿਊਲ ਜਾਰੀ ਕਰੇਗਾ। ਮੰਨਿਆ ਜਾ ਰਿਹਾ ਹੈ ਕਿ ਤੇਈ ਸਤੰਬਰ ਤੋਂ ਬਾਅਦ ਚੋਣ ਜ਼ਾਬਤਾ ਲਾਗੂ ਹੋ ਸਕਦਾ ਹੈ। ਹਾਲਾਂਕਿ ਇਸ ਤੋਂ ਬਾਅਦ ਨਗਰ ਨਿਗਮਾਂ ਅਤੇ ਨਗਰ ਕੌਂਸਲਾਂ ਦੀਆਂ ਚੋਣਾਂ ਵੀ ਹੋਣਗੀਆਂ। ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਤਾਜ਼ੀ ਕਿ ਵੀਹ ਅਕਤੂਬਰ ਨੂੰ ਚੋਣਾਂ ਕਰਵਾਈਆਂ ਜਾਣਗੀਆਂ। ਸੋ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਵੀਹ ਅਕਤੂਬਰ ਤੱਕ ਇਹ ਚੋਣਾਂ ਕਰਵਾਈਆਂ ਜਾਣਗੀਆਂ। ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ। ਦੱਸਦੇ ਕਿ ਤੇਈ ਸਤੰਬਰ ਤੋਂ ਬਾਅਦ ਚੋਣ ਜ਼ਾਬਤਾ ਵੀ ਲੱਗ ਸਕਦਾ ਹੈ। ਸੋ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੈ। ਬਿਗਲ ਵੱਜ ਚੁੱਕਿਆ ਹੈ। ਦੱਸਦੇ ਕਿ ਕਾਫੀ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ। ਸੋ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਹੁਣ ਜਾਰੀ ਕਰ ਦਿੱਤਾ ਗਿਆ। ਅਧਿਕਾਰਿਕ ਤੌਰ ਤੇ ਐਲਾਨ ਕਰ ਦਿੱਤਾ ਗਿਆ ਹੈ ਕਿ ਪੰਚਾਇਤੀ ਚੋਣਾਂ ਵੀਹ ਅਕਤੂਬਰ ਤੱਕ ਕਰਵਾਈਆਂ ਜਾਣਗੀਆਂ। ਸੋ ਪੰਜਾਬ 'ਚ ਪੰਚਾਇਤੀ ਚੋਣਾਂ ਦਾ ਵੱਜਿਆ ਬਿਗਲ। ਵੀਹ ਅਕਤੂਬਰ ਤੋਂ ਪਹਿਲਾਂ ਜਿਹੜੇ ਕਿ ਇਹ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ। ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਸੋ ਵੀਹ ਅਕਤੂਬਰ ਤੱਕ ਚੋਣਾਂ ਹੋਣਗੀਆਂ। ਤਿਆਰੀਆਂ ਜਿਹੜੇ ਕਿ ਮੁਕੰਮਲ ਕਰ ਲਈਆਂ ਗਈਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੋ ਚੋਣ ਜ਼ਾਬਤਾ ਲੱਗ ਸਕਦਾ ਹੈ ਤੇਈ ਸਤੰਬਰ ਤੋਂ ਬਾਅਦ, ਚੋਣ ਜ਼ਾਬਤਾ ਵੀ ਲੱਗ ਸਕਦਾ ਹੈ। ਸੋ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਪੰਜਾਬ ਦੇ ਵਿੱਚ। ਸੋ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਤਿਆਰੀਆਂ ਲਗਭਗ ਜਿਹੜੇ ਕਿ ਮੁਕੰਮਲ ਕਰ ਦਿੱਤੀਆਂ ਗਈਆਂ ਨੇ। ਚੋਣ ਜ਼ਾਬਤਾ ਜਿਹੜਾ ਕਿ ਲੱਗ ਸਕਦਾ ਹੈ ਤੇਈ ਸਤੰਬਰ ਤੋਂ। ਸੋ ਪੰਚਾਇਤੀ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਜਿਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੋ ਬਿਗਲ ਵੱਜ ਚੁੱਕਿਆ ਹੈ। ਸੋ ਜਿਹੜੇ ਕਿ ਵੱਖ-ਵੱਖ ਪੰਚਾਇਤੀ ਵਿਭਾਗ ਦੇ ਵੱਲੋਂ ਜਿਹੜੇ ਕਿ ਤਿਆਰੀਆਂ ਨੂੰ ਲੈ ਕੇ ਵੀ ਜਿਹੜਾ ਕਿ ਮੁਕੰਮਲ ਕਰ ਲਈਆਂ ਗਈਆਂ ਨੇ ਤਿਆਰੀਆਂ। ਵੱਖ-ਵੱਖ ਤਿਆਰੀਆਂ ਜੋ ਕਿ ਚੋਣਾਂ ਨੂੰ ਲੈ ਕੇ ਕੀਤੀਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਕੀਤੀਆਂ ਨੇ, ਕਿਉਂਕਿ ਜਲਦ ਹੀ ਵੀਹ ਅਕਤੂਬਰ ਤੱਕ ਜਿਹੜੇ ਕਿ ਪੰਚਾਇਤੀ ਚੋਣਾਂ ਉਹ ਕਰਵਾਈਆਂ ਜਾਣਗੀਆਂ। ਸੋ ਬਿਗਲ ਵੱਜ ਚੁੱਕਿਆ ਪੰਚਾਇਤੀ ਚੋਣਾਂ ਨੂੰ ਲੈ ਕੇ। ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਵੀਹ ਅਕਤੂਬਰ ਤੱਕ ਇਹ ਚੋਣਾਂ ਕਰਵਾਈਆਂ ਜਾਣਗੀਆਂ। ਦੱਸ ਦਈਏ ਕਿ ਪੰਚਾਇਤੀ ਰਾਜ ਸੋਧ ਬਿੱਲ ਵੀ ਹੈ ਜਿਹੜਾ ਕਿ ਉਸ ਨੂੰ ਵੀ ਪਾਸ ਕਰ ਦਿੱਤਾ ਗਿਆ। ਰਾਜਪਾਲ ਦੇ ਵੱਲੋਂ ਮਨਜ਼ੂਰੀ ਮਿਲ ਚੁੱਕੀ ਸੀ, ਜਿਸ ਨੂੰ ਲੈ ਕੇ ਹੁਣ ਜਿਹੜਾ ਕਿ ਕਿਸੇ ਵੀ ਪਾਰਟੀ ਦਾ ਕੋਈ ਵੀ ਚੋਣ ਨਿਸ਼ਾਨ ਨਹੀਂ ਹੋਵੇਗਾ। ਸੋ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਨੂੰ ਲਾਗੂ ਕਰ ਦਿੱਤਾ ਗਿਆ। ਇਸ ਨੂੰ ਧਿਆਨ 'ਚ ਰੱਖਦੇ ਹੋਏ ਇਹ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਸੋ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ। ਵੀਹ ਅਕਤੂਬਰ ਤੱਕ ਇਹ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਸੋ ਚੋਣ ਜ਼ਾਬਤਾ ਜਿਹੜਾ ਕਿ ਉਹ ਤੇਈ ਸਤੰਬਰ ਤੋਂ ਬਾਅਦ ਚੋਣ ਜ਼ਾਬਤਾ ਲਗਾਇਆ ਜਾ ਸਕਦਾ ਹੈ।
ਸੋ ਪੰਚਾਇਤੀ ਚੋਣਾਂ ਦਾ ਵੱਜਿਆ ਬਿਗੁਲ, ਜਿੱਥੇ ਕਿ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਹੈ, ਜਿਸ ਨੂੰ ਲੈ ਕੇ ਪੰਚਾਇਤੀ ਚੋਣਾਂ ਹੋਣੀਆਂ ਨੇ। ਵੀਹ ਅਕਤੂਬਰ ਤੱਕ ਇਹ ਚੋਣਾਂ ਕਰਵਾਈਆਂ ਜਾਣਗੀਆਂ ਤੇ ਉਸ ਤੋਂ ਪਹਿਲਾਂ ਤੇਈ ਸਤੰਬਰ ਤੱਕ ਤੇਈ ਸਤੰਬਰ ਤੋਂ ਬਾਅਦ ਚੋਣ ਜ਼ਾਬਤਾ ਲਗਾਇਆ ਜਾ ਸਕਦਾ ਹੈ। ਸੋ ਕਿਸੇ ਵੀ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਹੋਵੇਗਾ। ਇਸ ਦੇ ਵਿੱਚ ਰਾਜਪਾਲ ਦੇ ਵੱਲੋਂ ਪੰਚਾਇਤੀ ਸੋਧ ਬਿੱਲ ਨੂੰ ਜਿਹੜੀ ਕਿ ਮਨਜ਼ੂਰੀ ਮਿਲ ਚੁੱਕੀ। ਸੋ ਕੁਲਵੀਰ ਦੀਵਾਨ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ ਇਸ ਖਬਰ ਨੂੰ ਲੈ ਕੇ। ਸੋ ਕੁਲਵੀਰ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਜਿਹੜੀ ਕਿ ਤਿਆਰੀਆਂ ਤੇਜ਼ ਹੋ ਚੁੱਕੀਆਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ। ਹੋਰ ਕੀ ਕੁਝ ਤਿਆਰੀਆਂ ਨੇ, ਕਿਉਂਕਿ ਵੀਹ ਅਕਤੂਬਰ ਤੱਕ ਜੋ ਚੋਣਾਂ ਜਿਹੜੇ ਕਿ ਕਰਵਾਈਆਂ ਜਾਣਗੀਆਂ, ਨੋਟੀਫਿਕੇਸ਼ਨ ਵੀ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ।
ਦੇਖੋ, ਬਿਲਕੁਲ ਚੋਣ ਕਮਿਸ਼ਨ ਨੂੰ ਰਿਕੁਐਸਟ ਜਿਹੜੀ ਹੈਗੀ ਆ ਉਹ ਭੇਜੀ ਗਈ ਹੈ ਤੇ ਹੁਣ ਚੋਣ ਕਮਿਸ਼ਨ ਜਿਹੜਾ ਹੈਗਾ ਉਹ ਸ਼ਡਿਊਲ ਚੋਣਾਂ ਵਾਸਤੇ ਤਿਆਰ ਕਰੇਗਾ। ਤੇ ਇਹ ਰਿਕੁਐਸਟ ਕੀਤੀ ਗਈ ਹੈ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਚੋਣਾਂ ਜਿਹੜੀਆਂ ਹੈਗੀਆਂ ਪੰਚਾਇਤੀ ਚੋਣਾਂ ਉਹ ਕਰਵਾ ਲਈਆਂ ਜਾਣ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਪੈਂਡਿੰਗ ਪਈਆਂ ਨੇ। ਤੇ ਇਸ ਵਾਰ ਖਾਸ ਬਦਲਾਵ ਇਹ ਹੋਵੇਗਾ ਕਿਉਂਕਿ Punjab Vidhan Sabha ਦੇ ਵਿੱਚ ਵਿਧਾਨ ਸਭਾ ਨੇ ਇੱਕ ਬਿੱਲ ਜਿਹੜਾ ਹੈਗਾ ਉਹ ਪਾਸ ਕੀਤਾ ਸੀ, ਜਿਸ ਪੰਚਾਇਤੀ ਰਾਜ ਐਕਟ ਦੇ ਵਿੱਚ ਜਿਹੜਾ ਸੰਸ਼ੋਧਨ ਦਾ ਬਿੱਲ ਸੀ ਉਸ ਨੂੰ ਪਾਸ ਕੀਤਾ ਸੀ ਤੇ ਰਾਜਪਾਲ ਨੇ ਉਸ ਨੂੰ ਮਨਜ਼ੂਰੀ ਦੇ ਦੇ ਦਿੱਤੀ ਹੈ। ਤੇ ਉਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਆਪਣੇ ਸਿੰਬਲ ਤੇ ਕਈ ਵਾਰ ਲੜਦੀਆਂ ਸਨ, ਉਹ ਜਿਹੜਾ ਹੈਗਾ ਉਹ ਕਲਚਰ ਬੰਦ ਹੋਵੇਗਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਜਿਹੜਾ ਚੋਣ ਚਿੰਨ੍ਹ ਹੈ ਉਸ ਦਾ ਪ੍ਰਯੋਗ ਨਹੀਂ ਹੋਵੇਗਾ, ਯਾਨੀ ਕੋਈ ਵੀ ਉਮੀਦਵਾਰ ਜਿਹੜਾ ਪੰਚਾਇਤੀ ਚੋਣਾਂ ਲੜੇਗਾ ਉਹ ਕਿਸੇ ਵੀ ਪਾਰਟੀ ਦਾ ਸਿੰਬਲ ਯੂਜ਼ ਨਹੀਂ ਕਰ ਸਕੇਗਾ।
ਜੀ
ਸਿੰਬਲ ਜਿਹੜੇ ਹੈਗੇ ਨੇ ਉਹ ਚੋਣ ਕਮਿਸ਼ਨ ਵੱਲੋਂ ਅਲਾਟ ਕੀਤੇ ਜਾਣਗੇ। ਤੇ ਇਸ ਦਾ ਖਾਸ ਮਕਸਦ ਜਿਹੜਾ ਹੈਗਾ ਜਾਂ ਫਿਰ ਇਹ ਕਿਹਾ ਜਾਵੇ ਕਿ ਜਿਹੜਾ ਤਰਕ ਦਿੱਤਾ ਸੀ ਸਰਕਾਰ ਨੇ ਇਸ ਪਿੱਛੇ ਕਿ ਇਹ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਇਹ ਕਿਉਂਕਿ ਪਿੰਡਾਂ ਦੇ ਆਧਾਰ ਤੇ ਜਿਹੜਾ ਹੈਗਾ ਇਹ ਸਭ ਤੋਂ ਛੋਟੀ ਸਰਕਾਰ ਇਸ ਨੂੰ ਕਿਹਾ ਜਾ ਸਕਦਾ ਹੈ, ਪਰੰਤੂ ਇਸ ਦੇ ਵਿੱਚ ਭਾਈਚਾਰੇ ਦੇ ਵਿੱਚ ਫਰਕ ਜਿਹੜਾ ਹੈਗਾ ਉਹ ਰਾਜਨੀਤਿਕ ਦਖਲ ਦੇ ਨਾਲ ਹੋ ਜਾਂਦਾ ਹੈ, ਕਿਉਂਕਿ ਜਦੋਂ ਉਮੀਦਵਾਰ ਰਾਜਨੀਤਿਕ ਪਾਰਟੀਆਂ ਦੇ ਚੋਣ ਚਿੰਨ੍ਹ ਤੇ ਚੁਣਾਵ ਲੜਦੇ ਨੇ ਤਾਂ ਕਿਤੇ ਨਾ ਕਿਤੇ ਜਿਹੜਾ ਵਿਰੋਧ ਜਿਹੜਾ ਜਿਹੜਾ ਇਹ ਕਿਹਾ ਜਾਵੇ ਕਿ ਆਪਸ ਦਾ ਭਾਈਚਾਰਾ ਜਿਹੜਾ ਪਿੰਡਾਂ ਦੇ ਵਿੱਚ ਹੁੰਦਾ ਹੈ ਉਸ ਨੂੰ ਧੱਕਾ ਲੱਗਦਾ ਹੈ ਜਾਂ ਫਿਰ ਉਸ ਦੇ ਵਿੱਚ ਫਰਕ ਆਉਂਦਾ ਹੈ। ਤਾਂ ਉਸ ਨੂੰ ਦਰੁਸਤ ਕਰਨ ਵਾਸਤੇ ਤਾਂ ਕਿ ਪਿੰਡਾਂ ਦਾ ਜਿਹੜਾ ਭਾਈਵਾਲ ਹੈ, ਪਿੰਡਾਂ ਦੀ ਜਿਹੜੀ ਆਪਸੀ ਸਾਂਝ ਹੈ, ਆਪਸੀ ਭਾਈਚਾਰਾ ਹੈ ਉਹ ਬਣਿਆ ਰਵੇ, ਇਸ ਕਰਕੇ ਇਹ ਜਿਹੜਾ ਸੰਸ਼ੋਧਨ ਹੈ ਇਹ ਇਸ ਨੂੰ ਕਰਨ ਦਾ ਇੱਕ ਮਕਸਦ ਇਹ ਵੀ ਸੀ, ਤੇ ਹੁਣ ਉਹ ਕਿਉਂਕਿ ਰਾਜਪਾਲ ਰਾਜਪਾਲ ਵੱਲੋਂ ਮਨਜ਼ੂਰੀ ਜਿਹੜੀ ਹੈਗੀ ਹੈ ਉਹ ਮਿਲ ਗਈ ਹੈ, ਤਾਂ ਐਤਕੀ ਜਿਹੜੀਆਂ ਚੋਣਾਂ ਹੋਣਗੀਆਂ ਤਾਂ ਉਹ ਕੋਈ ਵੀ ਉਮੀਦਵਾਰ ਜਿਹੜਾ ਹੈਗਾ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਚੋਣ ਚਿੰਨ੍ਹ ਤੇ ਇਹ ਚੋਣਾਂ ਨਹੀਂ ਲੜ ਸਕੇਗਾ।
ਜੀ
ਜੀ
ਜੀ ਬਿਲਕੁਲ, ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਵੀ ਕੀਤਾ ਜਾ ਰਿਹਾ ਸੀ। ਸੋ ਪਿੰਡਾਂ ਦੇ ਜਿਹੜੇ ਕਿ ਖਾਸ ਮੁੱਦੇ ਨੇ, ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਕਿ ਇਹ ਚੋਣਾਂ ਹੋਣਗੀਆਂ, ਕਿਹੜੇ ਕਿਹੜੇ ਉਮੀਦਵਾਰ ਨੂੰ ਚੁਣਿਆ ਜਾਂਦਾ ਹੈ, ਖਾਸ ਮੁੱਦੇ ਕਿਹੜੇ ਨੇ ਤੇ ਹੋਰ ਸਰਕਾਰ ਦੇ ਵੱਲੋਂ ਜਿਹੜਾ ਪੰਚਾਇਤੀ ਵਿਭਾਗ ਦੇ ਵੱਲੋਂ ਵੀ ਹੋਰ ਕਿਹੜੀ-ਕਿਹੜੀ ਤਿਆਰੀਆਂ ਜਿਹੜੀ ਕਿ ਕਰ ਲਈਆਂ ਗਈਆਂ ਨੇ?
ਦੇਖੋ, ਪਿੰਡਾਂ ਕਿਉਂਕਿ ਸਭ ਤੋਂ ਛੋਟੀ ਸਰਕਾਰ ਜਿਹੜੀ ਹੈਗੀ ਹੈ, ਛੋਟੀ ਸਰਕਾਰ ਇਸ ਨੂੰ ਕਿਹਾ ਜਾਂਦਾ, ਪੰਚਾਇਤੀ ਚੋਣਾਂ ਨੂੰ, ਪੰਚਾਇਤਾਂ ਨੂੰ ਛੋਟੀ ਸਰਕਾਰ ਕਿਹਾ ਜਾਂਦਾ ਹੈ।
ਜੀ
ਤੇ ਕਿਉਂਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਖਾਸ ਤੌਰ ਤੇ ਪੇਂਡੂ ਦੇਸ਼ ਹੈ, ਕਿਹਾ ਜਾਵੇ ਕਿ ਪਿੰਡਾਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਜ਼ਿਆਦਾ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਨੇ, ਤਾਂ ਇਸ ਨੂੰ ਛੋਟੀ ਸਰਕਾਰ ਇਸ ਕਰਕੇ ਵੀ ਕਿਹਾ ਜਾ ਸਕਦਾ ਕਿਉਂਕਿ ਇੱਕ ਸ਼ਾਸਨ ਦਾ ਇੱਕ ਵੱਡਾ ਤੰਤਰ ਜਿਹੜਾ ਹੈਗਾ ਉਹ ਉਹ ਪਿੰਡ ਸੰਭਾਲਦਾ ਹੈ, ਤੇ ਪਿੰਡਾਂ ਦੇ ਜਿਹੜੇ ਕੰਮ ਹੁੰਦੇ ਨੇ, ਖਾਸ ਤੌਰ ਤੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੁੰਦੇ ਨੇ, ਉਹ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਉਸ ਨੂੰ ਨੇਪਰੇ ਚਾੜ੍ਹਨ ਵਾਸਤੇ ਕਾਫੀ ਅਹਿਮ ਭੂਮਿਕਾ ਜਿਹੜੀਆਂ ਹੈਗੀਆਂ ਉਹ ਨਿਭਾਉਂਦੀਆਂ ਨੇ। ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਹੋ ਰਹੀਆਂ ਸਨ, ਤੇ ਉਸ ਕਰਕੇ ਪਿੰਡਾਂ ਦਾ ਜਿਹੜਾ ਵਿਕਾਸ ਹੈ, ਪਿੰਡਾਂ ਦੇ ਜਿਹੜੇ ਬੁਨਿਆਦੀ ਮੁੱਦੇ ਨੇ, ਉਹ ਕਿਤੇ ਨਾ ਕਿਤੇ ਉਹ ਉਹਨਾਂ ਦੀ ਰਫ਼ਤਾਰ ਜਿਹੜੀ ਹੈਗੀ ਹੈ ਉਹ ਰੁਕੀ ਹੋਈ ਸੀ।
ਜੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ।
ਇਸ ਕਰਕੇ
ਸੋ ਇਸ ਵਾਰ ਜਿਹੜੀ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿ ਚੋਣਾਂ ਹੋ ਰਹੀਆਂ ਸਨ। ਸੋ ਕੁਲਵੀਰ, ਪੰਚਾਇਤੀ ਚੋਣਾਂ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਲੋਕਾਂ ਦੇ ਵਿੱਚ ਪਹਿਲਾਂ ਜਿਵੇਂ ਹੁੰਦਾ ਸੀ ਕਿ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਸੀ, ਰਾਜਨੀਤਿਕ ਪਾਰਟੀ ਦਾ ਜ਼ਿਆਦਾ ਦਖਲ ਹੁੰਦਾ ਸੀ, ਸੋ ਇਸ ਵਾਰ ਇਹ ਦੇਖਣ ਨੂੰ ਨਹੀਂ ਮਿਲੇਗਾ ਜ਼ਿਆਦਾ, ਕਿਉਂਕਿ ਜਿਹੜਾ ਕਿ ਸੋਧ ਬਿੱਲ ਜਿਹੜਾ ਕਿ ਪਾਸ ਕੀਤਾ ਗਿਆ ਉਸ ਨੂੰ ਲੈ ਕੇ, ਸੋ ਕਿ ਕੋਈ ਵੀ ਉਮੀਦਵਾਰ ਹੈ ਜਿਹੜਾ ਕਿ ਉਹ ਇਸ ਦੇ ਵਿੱਚ ਖੜਾ ਹੋ ਸਕਦਾ ਹੈ। ਜੀ
ਦੇਖੋ, ਬਿਲਕੁਲ, ਕਿਉਂਕਿ ਪਿੰਡਾਂ ਦੇ ਸੱਤਰ ਤੇ ਜਿਹੜਾ ਰਾਜਨੀਤਿਕ ਦਖਲ ਹੁੰਦਾ ਸੀ ਚੋਣ ਚਿੰਨ੍ਹ ਦੇ ਖਾਸ ਤੌਰ ਤੇ ਰਾਹੀਂ, ਕਿਉਂਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਸਮਝਦੀਆਂ ਨੇ ਕਿ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹ ਜ਼ਿਆਦਾ ਆਬਾਦੀ ਜਿਹੜੀ ਹੈਗੀ ਹੈ ਉਹ ਸੂਬੇ ਦੀ ਰਹਿੰਦੀ ਹੈ, ਤੇ ਦੇਸ਼ ਦੀ ਵੀ ਸਭ ਤੋਂ ਜ਼ਿਆਦਾ ਆਬਾਦੀ ਜਿਹੜੀ ਹੈਗੀ ਉਹ ਅਜੇ ਵੀ ਪਿੰਡਾਂ ਦੇ ਵਿੱਚ ਰਹਿੰਦੀ ਹੈ।
ਜੀ ਬਿਲਕੁਲ
ਇਸ ਕਰਕੇ ਆਪਣਾ ਆਪਣਾ ਆਧਾਰ ਮਜ਼ਬੂਤ ਕਰਨ ਲਈ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਜਿਹੜੀ ਆਪਣੀ ਰਾਜਨੀਤੀ ਦੀ ਦਿਲਚਸਪੀ ਸੀ ਉਸ ਨੂੰ ਕਾਫੀ ਵਧਾ ਰਹੀਆਂ ਸਨ, ਤੇ ਇਹ ਖਾਸ ਤੌਰ ਤੇ ਪੰਚਾਇਤਾਂ ਦੇ ਵਿੱਚ ਵੀ ਇਸ ਨੂੰ ਇਸ ਦੀ ਹਾਜ਼ਰੀ ਜਿਹੜੀ ਹੈਗੀ ਉਹ ਲੱਗਣੀ ਇੱਕ ਵੱਡੇ ਲੈਵਲ ਤੇ ਸ਼ੁਰੂ ਹੋ ਚੁੱਕੀ ਸੀ। ਪਰੰਤੂ ਉਸ ਦਾ ਜਿਸ ਤਰ੍ਹਾਂ ਦੇ ਨਾਲ ਆਪਸੀ ਭਾਈ ਭਾਈਵਾਲ ਤੇ ਫਰਕ ਪੈਂਦਾ ਹੈ, ਆਪਸੀ ਸਾਂਝ ਤੇ ਫਰਕ ਪੈਂਦਾ ਹੈ, ਤਾਂ ਉਹ ਕਿਤੇ ਨਾ ਕਿਤੇ ਇੱਕ ਵੈਰ ਵਿਰੋਧ ਜਿਹੜੇ ਹੈਗੇ ਨੇ ਉਹ ਪਿੰਡਾਂ ਦੇ ਵਿੱਚ ਸ਼ੁਰੂ ਹੋ ਚੁੱਕੇ ਸਨ ਇਸ ਰਾਜਨੀਤਿਕ ਦਖਲ ਕਰਕੇ। ਤਾਂ ਹੁਣ ਜਿਹੜਾ ਬਦਲਾਅ ਆਇਆ ਹੈ, ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾਵੇ ਕਿ ਪਿੰਡਾਂ ਦਾ ਜਿਹੜਾ ਆਪਸੀ ਮਾਹੌਲ ਹੈ ਭਾਈਚਾਰੇ ਵਾਲਾ, ਉਹ ਕਾਇਮ ਰਹੇਗਾ ਤੇ ਰਾਜਨੀਤਿਕ ਦਖਲ ਜਿਹੜਾ ਹੈਗਾ ਉਹ ਜ਼ਰੂਰ ਘੱਟ ਹੋਵੇਗਾ। ਹਾਲਾਂਕਿ ਇਦਾਂ ਨਹੀਂ ਹੈ ਕਿ ਇਹ ਰਾਜਨੀਤੀ ਇਸ ਤੋਂ ਬਿਲਕੁਲ ਹੀ ਅਛੂਤੀ ਰਹੇਗੀ, ਕਿਉਂਕਿ ਤਮਾਮ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਿੱਧੇ ਤੌਰ ਤੇ ਨਾ ਬੇਸ਼ੱਕ, ਪਰੰਤੂ ਅਸਿੱਧੇ ਤੌਰ ਤੇ ਜਿਹੜਾ ਹੈਗਾ ਉਹ ਆਪਣਾ ਆਪਣਾ ਕਿਤੇ ਨਾ ਕਿਤੇ ਇਹ ਕੋਸ਼ਿਸ਼ ਕਰਨਗੀਆਂ ਕਿ ਉਹਨਾਂ ਦਾ ਵਰਚਸਵ ਜਿਹੜਾ ਹੈਗਾ ਉਹ ਬਣਿਆ ਰਹੇ, ਉਹਨਾਂ ਦੀ ਪਕੜ ਜਿਹੜੀ ਹੈਗੀ ਹੈ ਉਹ ਬਣੀ ਰਹੇ, ਕਿਉਂਕਿ ਜਦੋਂ ਅੱਗੇ ਚੱਲ ਕੇ ਫਿਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਫਿਰ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਸ ਵੇਲੇ ਕਾਫੀ ਜ਼ਿਆਦਾ ਤਾਕਤ ਜਿਹੜੀ ਹੈਗੀ ਹੈ ਪਾਰਟੀਆਂ ਨੂੰ ਮਿਲਦੀ ਹੈ ਜੇ ਉਹਨਾਂ ਨੂੰ ਪੰਚਾਇਤ ਸਤਰ ਤੇ ਜਿਹੜਾ ਹੈਗਾ ਉਹ ਲੋਕੀ ਪਸੰਦ ਕਰਦੇ ਨੇ।
ਜੀ ਜੀ ਬਿਲਕੁਲ, ਪੰਜਾਬ ਦੇ ਵਿੱਚ ਪਿੰਡਾਂ ਦਾ ਖਾਸ ਮਹੱਤਵ ਹੈ। ਪਿੰਡਾਂ ਦੇ ਵਿੱਚ ਜਿਹੜੇ ਕਿ ਚੋਣਾਂ ਹੁਣ ਜਾ ਰਹੀਆਂ ਨੇ, ਬਿਗਲ ਵੱਜ ਚੁੱਕਿਆ ਹੈ ਕਿ ਵੀਹ ਅਕਤੂਬਰ ਨੂੰ ਹੋਣਗੀਆਂ। ਸੋ ਦੇਖਣਾ ਹੋਵੇਗਾ ਕਿ ਲੋਕ ਆਪਣੇ ਕਿਹੜੇ ਨੁਮਾਇੰਦੇ ਚੁਣਦੇ ਨੇ ਜਿਹੜੇ ਕਿ ਲੋਕਾਂ ਦੇ ਮੁੱਦਿਆਂ ਨੂੰ ਹੱਲ ਕਰ ਸਕਣ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਵੀਰ ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਵੀਹ ਅਕਤੂਬਰ ਨੂੰ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਸੋ ਪੰਚਾਇਤੀ ਚੋਣਾਂ ਹੋਣੀਆਂ ਨੇ ਇਸ ਵਾਰ। ਹਾਲਾਂਕਿ ਰਾਜਨੀਤਿਕ ਪਾਰਟੀ ਦਾ ਦਖਲ ਘੱਟ ਹੋਵੇਗਾ, ਕਿਉਂਕਿ ਰਾਜਨੀਤਿਕ ਪਾਰਟੀ ਦਾ ਕੋਈ ਵੀ ਚੋਣ ਨਿਸ਼ਾਨ ਨਹੀਂ ਹੋਵੇਗਾ, ਪੰਚਾਇਤੀ ਵਿਭਾਗ ਦੇ ਵੱਲੋਂ ਹੀ ਚੋਣ ਨਿਸ਼ਾਨ ਦਿੱਤਾ ਜਾਵੇਗਾ। ਸੋ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ ਹੈ। ਤੇਈ ਸਤੰਬਰ ਤੋਂ ਜਿਹੜਾ ਕਿ ਚੋਣ ਜ਼ਾਬਤਾ ਲੱਗ ਸਕਦਾ ਹੈ ਤੇ ਵੀਹ ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਕਾਫੀ ਲੰਬੇ ਸਮੇਂ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਲੋਕਾਂ ਦੇ ਵੱਲੋਂ ਜਿਹੜੇ ਕਿ ਮੁੱਦੇ ਨੇ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ ਦਾ ਖਾਸ ਮਹੱਤਵ ਜ਼ਰੂਰ ਹੁੰਦਾ ਹੈ ਹਰ ਕਿਸੇ ਦੇ ਲਈ, ਕਿਉਂਕਿ ਪਿੰਡਾਂ ਪਿੰਡ ਨੇ ਜਿਹੜੇ ਕਿ ਖਾਸ ਇਕਾਈ ਹੁੰਦੇ ਨੇ ਕਿਸੇ ਵੀ ਸ਼ਹਿਰ ਦੀ। ਸੋ ਸਰਕਾਰ ਦੇ ਵੱਲੋਂ ਹੁਣ ਇਹ ਪੰਚਾਇਤੀ ਚੋਣਾਂ ਕਰਵਾਉਣ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਸੋ ਐਸ ਸ਼ਾਂਤ ਵੀ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਐਸ ਸ਼ਾਂਤ, ਬਿਗਲ ਵੱਜ ਚੁੱਕਿਆ, ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਸੋ ਤਿਆਰੀਆਂ ਕੀ ਕੀ ਮੁਕੰਮਲ ਕੀਤੀਆਂ ਗਈਆਂ ਨੇ?
ਜੀ ਪਰਮਜੀਤ, ਦੱਸ ਦਈਏ ਕਿ ਜਿਹੜੀਆਂ ਪੰਚਾਇਤੀ ਚੋਣਾਂ ਹੈ, ਭਾਰਤ ਦੀ ਸਿਆਸਤ ਵਿੱਚ ਪੰਚਾਇਤ ਨੂੰ ਜਿਹੜਾ ਸਿਆਸਤ ਦੀ ਮੁੱਢਲੀ ਇਕਾਈ ਆਖਿਆ ਜਾਂਦਾ ਹੈ।
ਜੀ
ਪੂਰੇ ਦੇਸ਼ ਵਿੱਚ ਬਹੱਤਰ ਹਜ਼ਾਰ ਚਾਰ ਸੌ ਪੱਚੀ ਪੰਚਾਇਤਾਂ ਜਿਹੜੀਆਂ ਕੰਮ ਕਰਦੀਆਂ, ਜਿਸ ਵਿੱਚੋਂ ਪੰਜਾਬ ਦੇ ਤੇਰਾਂ ਹਜ਼ਾਰ ਤਿੰਨ ਸੌ ਪਿੰਡਾਂ ਦੀਆਂ ਤੇਰਾਂ ਹਜ਼ਾਰ ਦੋ ਸੌ ਇਕਿਆਲੀ ਪੰਚਾਇਤਾਂ ਵਾਸਤੇ ਹੈ ਜਿਹੜੀ ਵੀਹ ਅਕਤੂਬਰ ਤੱਕ VOTING ਕਰਵਾਉਣ ਨੂੰ ਜਿਹੜਾ ਪੰਜਾਬ ਸਰਕਾਰ ਦਾ ਇੱਕ ਰੋਡ ਪਲਾਨ ਬਿਲਕੁਲ ਤਿਆਰ ਹੈ। ਦੱਸ ਦਈਏ ਕਿ ਪੰਜਾਬ ਦੇ ਪਿੰਡ ਜਿਹੜੇ ਤੇਰਾਂ ਹਜ਼ਾਰ ਤਿੰਨ ਸੌ ਹਨ, ਪਰ ਪੰਚਾਇਤਾਂ ਦੀ ਗਿਣਤੀ ਉਸ ਦੇ ਨਾਲੋਂ ਉਨਾਹਠ ਘੱਟ ਇਸ ਵਾਸਤੇ ਹੈ ਕਿਉਂਕਿ ਢਾਈ ਸੌ ਵੋਟਾਂ ਮਿਨੀਮਮ ਕ੍ਰਾਈਟੇਰੀਆ ਮਿਥਿਆ ਜਾਂਦਾ ਹੈ ਪੰਚਾਇਤ ਬਣਾਉਣ ਲਈ। ਤਾਂ ਪੰਜਾਬ ਦੇ ਕਈ ਪਿੰਡ ਅਜਿਹੇ ਵੀ ਹਨ ਜਿੱਥੇ ਢਾਈ ਸੌ ਤੋਂ ਘੱਟ ਵੋਟਾਂ ਹਨ। ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਪੰਜਾਬ congress ਦੇ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਪਿੰਡ ਦੇ ਬਿਲਕੁਲ ਨਾਲ ਦਾ ਹੀ ਇੱਕ ਪਿੰਡ ਹੈ ਚੱਕ ਸੁਨੀਆ, ਜਿਸ ਨੂੰ ਸੁਨੀਆ ਬੇਚਿਰਾਗ ਆਖਿਆ ਜਾਂਦਾ ਹੈ।
ਜੀ
ਇਸ ਪਿੰਡ ਦੇ ਵਿੱਚ ਸਿਰਫ ਦੋ ਘਰ ਹਨ ਅਤੇ ਇੱਕ ਡੇਅਰੀ ਹੈ। ਮਹਿਜ਼ ਪੰਦਰਾਂ ਮਿੰਟ 'ਚ ਇਸ ਛੋਟੇ ਜਿਹੇ ਪਿੰਡ ਦਾ ਸਰਵੇ ਹੋ ਜਾਂਦਾ ਹੈ, ਪਰ ਇਹੋ ਜਿਹੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਗੁਆਂਢੀ ਪਿੰਡਾਂ ਦੇ ਨਾਲ ਅਟੈਚ ਕੀਤੀਆਂ ਗਈਆਂ ਹਨ। ਇਹਨਾਂ ਸਾਰੇ ਸਿਸਟਮ ਨੂੰ ਇੱਕ ਕਾਨੂੰਨੀ ਜਾਮੇ ਦੇ ਵਿੱਚ ਮੁਕੰਮਲ ਕਰਨ ਵਾਸਤੇ ਵੀਹ ਅਕਤੂਬਰ ਤੱਕ ਜਿਹੜਾ ਵੋਟਾਂ ਪਵਾਉਣ ਦਾ ਪ੍ਰੋਗਰਾਮ ਉਲੀਕਿਆ ਜਾ ਚੁੱਕਿਆ। ਦੱਸ ਦਈਏ ਕਿ ਪੰਚਾਇਤਾਂ ਦੀ ਮਿਆਦ ਹੈ ਜਿਹੜੀ ਬੀਤੇ ਸਾਲ ਦਸੰਬਰ ਮਹੀਨੇ ਵਿੱਚ ਖਤਮ ਹੋ ਗਈ ਸੀ। ਕੁਝ ਕਾਨੂੰਨੀ ਅੜਚਨਾਂ ਅਤੇ ਕੁਝ ਸਰਕਾਰੀ ਕਾਰਨਾਂ ਦੇ ਚੱਲਦਿਆਂ ਇਸ ਵਾਰ ਪੰਚਾਇਤੀ ਚੋਣਾਂ ਦਸ ਮਹੀਨੇ ਲੇਟ ਹੋ ਰਹੀਆਂ ਨੇ, ਜਿਸ ਦਾ ਵੱਡਾ ਲਾਭ ਇਹ ਵੀ ਹੈ ਕਿ ਇਸ ਵਾਰ ਕਿਸੇ ਵੀ ਸਿਆਸੀ ਪਾਰਟੀ ਵੱਲੋਂ ਪੰਚਾਇਤਾਂ ਨੂੰ ਜਿਹੜਾ ਆਪਣਾ ਚੋਣ ਨਿਸ਼ਾਨ ਅਲਾਟ ਨਹੀਂ ਕੀਤਾ ਜਾਵੇਗਾ।
ਜੀ
ਵੱਡਾ ਬਦਲਾਅ ਹੈ ਕਿ ਲੋਕਾਂ ਦੇ ਵੈਰ ਵਿਰੋਧ, ਸਿਆਸੀ ਕੱਟੜਤਾ, ਸਿਆਸੀ ਲੜਾਈਆਂ, ਇਹਨਾਂ ਚੀਜ਼ਾਂ ਤੋਂ ਕਾਫੀ ਹੈ ਜਿਹੜੀ ਰਾਹਤ ਮਿਲ ਸਕੇਗੀ।
ਜੀ ਬਿਲਕੁਲ। ਮੁਕਤਸਰ ਪਿੰਡ ਦੀ ਗੱਲ ਕਰੀਏ ਤਾਂ ਕਿਹੜੇ ਖਾਸ ਮੁੱਦੇ ਨੇ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਏ ਹੋਏ ਨੇ, ਸੋ ਉਹਨਾਂ ਤੇ ਧਿਆਨ ਨਹੀਂ ਦਿੱਤਾ ਗਿਆ? ਸੋ ਕਿਹੜੇ ਖਾਸ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਜਿਹੜੇ ਕਿ ਆਪਣੇ ਨੁਮਾਇੰਦੇ ਚੁਣੇ ਜਾਣੇ ਨੇ? ਜੀ
ਜੀ ਪਰਮ, ਦੱਸ ਦਈਏ ਕਿ ਜਿਸ ਤਰ੍ਹਾਂ ਚੋਣ ਨਿਸ਼ਾਨ ਹਟਾ ਕੇ VOTING ਦੀ ਗੱਲ ਕੀਤੀ ਹੈ, ਬੜਾ ਸਾਰਥਕ ਇਹਦਾ ਰਿਜ਼ਲਟ ਮਿਲਣਾ ਹੈ ਕਿ ਲੋਕ ਕਿਸੇ ਪਾਰਟੀ ਤੋਂ ਮੁੱਦੇ ਨਹੀਂ ਮੰਗਣਗੇ, ਮੁੱਦਿਆਂ ਦੀ ਪੂਰਤੀ ਨਹੀਂ ਕਰਨਗੇ, ਸਗੋਂ ਜਿਸ ਬੰਦੇ ਨੂੰ ਵੋਟਾਂ ਪਾ ਕੇ ਇੱਕ ਪਾਰਟੀ ਰਹਿਤ ਵਿਅਕਤੀ ਨੂੰ ਚੁਣਿਆ ਜਾਵੇਗਾ, ਉਸ ਤੋਂ ਆਪਣੀਆਂ ਲੋੜਾਂ ਪੂਰਤੀ ਕਰਨਗੇ। ਜਿਹੜੀਆਂ ਪਿੰਡਾਂ ਦੇ ਵਿੱਚ ਲਟਕਦੀਆਂ ਮੁੱਖ ਸਮੱਸਿਆਵਾਂ, ਉਹਦੇ ਵਿੱਚ ਛੱਪੜਾਂ ਦੀ ਸਫਾਈ, ਸਕੂਲਾਂ ਧਰਮਸ਼ਾਲਾਵਾਂ ਦੀ ਚਾਰ ਦੀਵਾਰੀ, ਸਾਂਝੀਆਂ ਥਾਵਾਂ, ਹਸਪਤਾਲ, ਗਲੀਆਂ ਨਾਲੀਆਂ, ਜਿਹੜੀ ਬੁਨਿਆਦੀ ਜ਼ਰੂਰਤਾਂ ਹੈ ਉਹ ਕਾਫੀ ਬੀਤੀਆਂ ਸਰਕਾਰਾਂ ਨੇ ਜੋ ਦਰਕਨਾਰ ਕੀਤੀਆਂ ਨੇ, ਉਹਨਾਂ ਨੂੰ ਪੂਰੀ ਕਰਨ ਵਾਸਤੇ ਪੰਜਾਬ ਦੀ bhagwant mann ਸਰਕਾਰ ਯਤਨਸ਼ੀਲ ਹੈ।
ਜੀ
ਪਰ ਮੁੱਖ ਮੁੱਦੇ ਜਿਹੜੇ ਗਲੀਆਂ ਨਾਲੀਆਂ, ਸਾਫ਼ ਸਫਾਈ, ਸਿਹਤ ਅਤੇ ਸਿੱਖਿਆ ਦੇ ਦੁਆਲੇ ਹੀ ਕੇਂਦਰਿਤ ਰਹਿਣਗੇ। ਇਹਨਾਂ ਹੀ ਮੁੱਦਿਆਂ ਨੂੰ ਅੱਗੇ ਜਦੋਂ ਸੰਯੁਕਤ ਕਰ ਲਿਆ ਜਾਂਦਾ ਹੈ ਤਾਂ ਇਹੀ ਮੁੱਦੇ ਪੂਰੇ ਵਿਧਾਨ ਸਭਾ ਹਲਕਾ ਤੇ ਲੋਕ ਸਭਾ ਹਲਕਾ ਦੇ ਬਣਦੇ ਹਨ ਤੇ ਕਿਤੇ ਨਾ ਕਿਤੇ ਪੂਰੇ ਦੇਸ਼ ਦੀ ਸਿਆਸਤ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਦੇ ਮੁੱਦੇ ਇੱਕ ਮਜ਼ਬੂਤ ਆਧਾਰ ਪ੍ਰਦਾਨ ਕਰਦੇ ਰਹਿਣਗੇ।
ਜੀ ਬਿਲਕੁਲ, ਬਿਗਲ ਵੱਜ ਚੁੱਕਿਆ, ਵੀਹ ਅਕਤੂਬਰ ਨੂੰ ਹੁਣ ਚੋਣਾਂ ਹੋਣਗੀਆਂ ਤਾਂ ਪਤਾ ਲੱਗਿਆ ਕਿ ਲੋਕਾਂ ਦੇ ਵੱਲੋਂ ਕਿਹੜੇ ਮੁੱਦਿਆਂ ਨੂੰ ਲੈ ਕੇ ਕਿਹੜੇ ਆਪਣੇ ਨੁਮਾਇੰਦੇ ਚੁਣੇ ਜਾ ਰਹੇ ਨੇ। ਸੋ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸ਼ਾਦ ਜੀ ਤਮਾਮ ਜਾਣਕਾਰੀ ਦੇ ਲਈ।